ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਹੈ ਤੇ ਇੱਕ ਕਰਮ ਵਾਲੀ ਕੱਚੀ ਹੈ ਥੋੜੇ ਕੁ ਦਿਨਾਂ ਦੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ ਬਾਈ ਜੀ?
ਵਧੀਆ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਜੌਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਈ?
ਨੇੜੇ ਵੀਰੇ, 8 ਕਿਲੋਮੀਟਰ ਆਪਾਂ ਨੂੰ ਤਪਾ ਰਹਿ ਜਾਂਦਾ ਤੇ 10 ਕਿਲੋਮੀਟਰ ਰਹਿ ਜਾਂਦਾ ਆਪਣਾ ਰਾਮਪੁਰਾ।
ਮੋਬਾਈਲ ਨੰਬਰ ਬੋਲ ਦਿਓ।
98722 32148।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਆ ਡਾਕਟਰ।
ਕਦੋਂ ਸੂਈ ਆ?
ਇਹ ਰਾਤ ਹੀ ਸੂਈ ਆ ਬਾਈ।
ਬੱਚਾ ਕੀ ਦੇਤਾ?
ਬੱਚਾ ਦੇਤਾ ਇਹਨੇ ਬਾਈ।
ਬੱਚਾ ਦੇਤਾ ਬਾਈ।
ਹਾਂ।
ਤੇ ਜੇਰ ਜੂਰ ਪੈ ਗਈ ਬਾਈ?
ਜੇਰ ਜੂਰ ਦੀ ਜਮਾ ਓਕੇ ਆ ਡਾਕਟਰ।
ਠੀਕ ਆ ਬਾਈ।
ਇਹਦਾ 4.5 ਕਿਲੋ ਬੋਲਾ ਆਪਾਂ ਕੱਢ ਲਿਆ।
ਓਕੇ ਬਾਈ।
ਹਾਂ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਦੁੱਧ ਡਾਕਟਰ 22 ਕਿਲੋ ਦੇ ਦੂ ਖੁੱਲਾ।
ਠੀਕ ਆ। ਅਡਰ ਚੰਗਾ, ਥਣ ਚੰਗਾ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਕੱਲਾ ਕੱਲਾ ਥਣ, ਗੁਲਾਬੀ ਥਣ, ਮੁੱਠੀ ਵਾਲਾ ਥਣ। ਚਵਾਈ ਚੁਵਾਈ ਕਿਵੇਂ ਆ ਬਾਈ?
ਚਵਾਈ ਦੇ ਇੱਕ ਨੰਬਰ, ਆਪਾਂ ਧਾਰਾਂ ਮਾਰ ਕੇ ਦਿਖਾ ਦਾਂਗੇ।
ਠੀਕ ਆ। ਫੇਸ ਬੜਾ ਪਿਆਰਾ ਕਰਮਾਂ ਵਾਲੀ ਦਾ, ਸੂਈ ਸਵਾਈ ਆ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਪਛਾਂ ਤੋਂ ਲੇਵਾ ਚੈੱਕ ਕਰਵਾਉਂਦੇ ਆ। ਪਛਾਂ ਤੋਂ ਵੀ ਲੇਵਾ ਕਰਮਾਂ ਵਾਲੀ ਦਾ ਬਹੁਤ ਚੰਗਾ। ਕੱਦ ਫੁੱਲ ਆ ਕਿ ਨਹੀਂ?
ਹਾਂ, ਫੁੱਲ ਕੱਦ ਆ ਬਾਈ।
ਫੁੱਲ ਕੱਦ, ਫੁੱਲ ਬਰੀਡ, ਸੂਈ ਸਵਾਈ ਆ ਕਰਮ ਵਾਲੀ। ਫੇਸ ਦੀ ਬਿਊਟੀ ਦੇਖੋ, ਪਲੀ ਵੀ ਬਹੁਤ ਆ ਕਰਮ ਵਾਲੀ।
ਬਾਕੀ ਫੁੱਲ ਕੱਦ ਵਜਨ ਵਾਲੀ ਹੈ ਡਾਕਟਰ।
ਹਾਂਜੀ, ਕੱਦ ਵਜਨ ਕੰਨਿਓ ਕਰਮ ਵਾਲੀ ਨੂੰ ਕੋਈ ਘਾਟ ਨਹੀਂ। ਕਿਆ ਬਾਤ ਆ ਬਾਈ। ਤੇ ਕੀ ਮੁੱਲ ਆ ਵੀਰੇ ਜਾਇਜ਼?
ਥਣ ਲੇਵੇ ਦੀ ਪੂਰੀ ਸਾਫ ਆ ਡਾਕਟਰ।
ਹਾਂਜੀ, ਥਣ ਲੇਵਾ ਇੱਕ ਨੰਬਰ ਆ।
ਡਾਕਟਰ ਅੱਜ ਤਾਂ ਆਪਾਂ ਬਸ ਦੇਣ ਲੈਣ ਵਾਲੇ ਮੁੱਲ ਕਰਨਾ, ਕੋਈ ਮੁੱਲ ਨਹੀਂ ਕਰਨਾ ਬਸ। ਅੱਜ ਤਾਂ ਦੇਣ ਲੈਣ ਵਾਲੀ ਗੱਲ ਆ, ਵੇਚਣੇ ਆ ਅੱਜ ਤਾਂ ਆਪਾਂ ਬਸ।
ਠੀਕ ਆ ਬਾਈ।
ਹਾਂ।
ਤੇ
ਇਹਦਾ ਕੋਈ ਡਾਕਟਰ 75 ਨਹੀਂ ਮੰਗਣਾ, ਕੋਈ 80 ਨਹੀਂ ਮੰਗਣਾ।
ਹਾਂਜੀ।
70,000 ਦੀ ਵੱਛੀ ਦੇ ਦੇਣੀ ਆ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ, 70,000 ਦੀ ਬਾਈ ਕਹਿੰਦਾ ਵੈੜ ਦੇ ਦਿਆਂਗੇ। ਮੁੱਲ ਕੋਈ 75 ਨਹੀਂ ਕਰਨਾ, ਕੋਈ 80 ਨਹੀਂ ਕਰਨਾ, ਠੀਕ ਹੈ ਕਿ ਨਹੀਂ? ਮੁੱਲ ਜਾਇਜ਼ ਆ।
ਐਡੇ ਐਡੇ ਬੜਾ ਲੋਕ ਡਾਕਟਰ 80 80 90 90 ਮੰਗੀ ਜਾਂਦੇ ਆ। ਕੋਈ ਫਾਇਦਾ ਨਹੀਂ, ਆਪਾਂ ਤਾਂ ਬਸ ਅੱਜ ਆਫਰ ਹੀ ਹੈਗੀ।
ਸਹੀ ਆ ਬਾਈ।
ਵੇਚਣੀ ਅੱਜ ਬਸ।
ਕੋਈ ਚੱਕਰ ਨਹੀਂ, ਧਾਰਾਂ ਮਾਰ ਦਿੰਦੇ। ਕੁਛ ਨਹੀਂ ਹੈ ਨਾ, ਚਾਹੇ ਐਂ ਬਹਿ ਜਾ ਕਿ ਨਹੀਂ?
ਹਾਂ, ਠੰਡੀ ਸੀਲ ਆ ਬਾਈ ਪੂਰੀ।
ਠੰਡੀ ਸੀਲ ਆ, ਕਹਿਣਾ ਕਰਮ ਵਾਲੀ ਨੇ ਕੁਛ ਵੀ ਨਹੀਂ। ਕਿਆ ਬਾਤ ਆ। ਬਾਕੀ ਥਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ।
ਹਾਂ।
ਬਾਕੀ ਚਵਾਈ ਦਿਖਾਵਾਂਗੇ।
ਬਾਕੀ ਚਵਾਈ ਵੀ ਚੰਗੀ ਆ ਡਾਕਟਰ ਬਾਈ।
ਲੇਵਾ ਦੇਖ, ਨਾੜਾਂ ਨੂੜਾਂ ਫੁੱਲ ਆ ਕਿ ਨਹੀਂ?
ਹਜੇ ਤਾਂ ਆਪਾਂ 4.5 ਕਿਲੋ ਬੋਲਾ ਕੱਢਤਾ ਬਾਈ ਇਹਦਾ।
ਠੀਕ ਹੈ ਵੀਰੇ।
ਲਿਆ।
ਬੱਚਾ ਬੰਨ੍ਹ ਦੇ। ਥਣ ਦੇਖੋ ਬਾਈ, ਕਿੰਨਾ ਚੰਗਾ ਥਣ ਲੱਗਿਆ, ਚਾਹੇ ਹੱਥੀਂ ਚੋ ਲਿਓ ਚਾਹੇ ਮਸ਼ੀਨ ਨਾਲ ਚੋ, ਇੱਕ ਨੰਬਰ ਥਣ ਲੱਗਿਆ, ਜਿਵੇਂ ਮਰਜ਼ੀ ਚੋਈ ਚੱਲੋ। ਬਾਕੀ ਠੰਡੀ ਠੁੰਡੀ ਕਰਮ ਵਾਲੀ ਚੰਗੀ ਆ ਬਾਈ।
ਲਓ ਬਾਈ ਜੀ, ਚੋਣ ਬੜਾ ਚੰਗਾ ਨਾ।
ਬੜਾ ਚੰਗਾ ਬਾਈ।
ਮੋਟੀ ਮੋਟੀ ਚਵਾਈ ਹੈ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਹਾਂ ਲੈ, ਚਵਾਈ ਤਾਂ ਗੁੱਤੀਆਂ ਪੱਟਦੀ ਹੈ ਕਿ ਨਹੀਂ?
ਬੜੀ ਚੰਗੀ ਚਵਾਈ ਆ ਬਾਈ।
ਮੋਟਾ ਮੋਟਾ ਸਹੀ ਗੱਲ ਆ ਬਾਈ।
ਚਵਾਈ ਦਾ ਮੋਰੀਆ ਕਰਦੀ ਆ ਥੱਲੇ।
ਮੁੱਲ ਵੀ ਜਾਇਜ਼ ਆ ਵੀਰੇ, ਮਾਣ ਤਾਣ ਹੋ ਜਾਊਗਾ ਹਨਾ, ਜਮਾ ਜਾਇਜ਼ ਮੁੱਲ ਆ। ਵੈੜ ਚੰਗੀ ਆ, ਵੱਡੇ ਕੱਦ ਜਾਂ ਬਰੀਡ ਇੱਕ ਨੰਬਰ ਆ ਬਾਈ। ਅੱਗੇ ਵੀਰੇ 2 ਨੰਬਰ ਤੇ ਕੱਚੀ ਆ ਵੀਰੇ?
ਇਹ ਬਾਈ 20 ਦਿਨਾਂ ਦੀ ਕੱਚੀ ਆ ਡਾਕਟਰ। ਅੱਜ ਕੱਚੀ ਦੇ ਹਿਸਾਬ ਨਾਲ ਦੇ ਦਾਂਗੇ ਆਪਾਂ, ਜਿੱਦੇ ਤਿਆਰ ਹੋ ਗਈ ਉਹਦੇ ਤਾਂ 85,000 ਦੀ ਵੱਛੀ ਆ।
ਓਕੇ।
ਅੱਜ ਉਸ ਹਿਸਾਬ ਨਾਲ ਦੇ ਦਾਂਗੇ। ਬਾਕੀ ਠੰਡੀ ਸੀਲ ਬਹੁਤ ਆ ਡਾਕਟਰ ਲੈ।
ਤੇ ਕਿੰਨਾ ਕੁ ਰਿਕਾਰਡ
ਬਾਕੀ ਝੋਲੀ ਝੋਲੀ ਬਹੁਤ ਆ। ਇਹਦਾ 20 ਕਿਲੋ ਭਲੂਣ ਦਾ ਕੱਢਿਆ ਵਾ ਡਾਕਟਰ।
ਓਕੇ ਬਾਈ।
ਹੁਣ ਦੂਜਾ ਸੂਆ ਸੂਗੀ।
ਢਿੱਲਾਂ ਢੁੱਲਾਂ ਬਹੁਤ ਪਈਆਂ ਬਾਈ।
ਬਹੁਤ ਸਹੀ ਗੱਲ ਹੈ।
ਕੱਚੀ ਆ, ਉਹ ਕੱਚੀ ਦਾ ਮੁੱਲ ਬਹੁਤ ਚੰਗਾ ਬਾਈ, ਕੱਲਾ ਕੱਲਾ ਥਣ ਲੈ, ਪੂਰੀ ਵਿੱਥੀ ਦੇ ਥਣ।
ਬਲ ਬੋਲ ਦੇਖ ਲੈ ਲੈ। ਹੁਣ ਦਿਖਾ ਦੇ ਥਣ ਥੂਣ ਲੈ। ਹੁਣ ਤਾਂ ਉਤਰਨ ਲੱਗ ਗਈ ਡਾਕਟਰ।
ਚੌੜੀ।
ਕੋਈ ਬੰਦਾ ਆਪਦੇ ਕੋਲ ਚੈੱਕ ਕਰਾ ਕੇ ਲੈ ਜੇ, 20 ਦਿਨ ਲੱਗੂਗੀ।
ਓਕੇ ਬਾਈ।
ਹਾਂ।
ਬਾਈ, ਤੋਰ ਕੇ ਦਿਖਾ ਦੇ। ਫੁੱਲ ਬਰੀਡ ਆ।
ਬਾਕੀ ਪਲੀ ਪੁਲੀ ਬਹੁਤ ਆ ਬਾਈ ਡਾਕਟਰ, ਚਮਕ ਵਾਲੀ ਆ ਪੂਰੀ।
ਪਿੱਛੇ ਤੋਂ ਚੌੜੀ ਚੂੜੀ, ਕੱਦ ਵਾਲੀ ਵੈੜ ਆ ਬਾਈ। ਤੇ ਕੱਚੀ ਦਾ ਮੁੱਲ ਬਾਈ ਕਹਿੰਦਾ ਜਮਾ।
ਅੱਜ ਤਾਂ ਬੱਸੀਆਂ ਵਾਲਾ ਮੁੱਲ ਹੀ ਹੋਊ ਡਾਕਟਰ ਇਹਦਾ।
ਓਕੇ ਬਾਈ।
ਲੋਕ ਫੰਡਰਾਂ ਬੱਸੀਆਂ ਵੇਚੀ ਜਾਂਦੇ ਆ ਉਹ।
ਸਹੀ ਗੱਲ ਆ ਬਾਈ। ਲੈ ਤੋਰਾ, ਬਰੀਡ ਚੈੱਕ ਕਰੋ, ਚਮਕ ਚਮਕ ਕਰਮ ਵਾਲੀ ਦੇ ਫੁੱਲ ਆ ਬਾਈ, ਕਿਆ ਬਾਤ। ਤੇ ਕੀ ਮੁੱਲ ਆ ਫਿਰ ਇਹਦਾ ਕੱਚੀ ਕੱਚੀ ਦਾ?
ਡਾਕਟਰ ਕੋਈ 55 ਨਹੀਂ, ਕੋਈ 60 ਨਹੀਂ।
ਠੀਕ ਆ।
ਊਂ ਤਾਂ 80 85,000 ਦੀ ਬੱਸੀ ਆ, 45,000 ਦੀ ਵੈੜ ਦੇ ਦੇਂਗੇ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ, 45,000 ਦੀ ਵੈੜ ਬਾਈ ਕਹਿੰਦਾ ਦੇ ਦਾਂਗੇ।
ਦਿਨ 20 ਲਊਗੀ ਡਾਕਟਰ, ਅਗਲਾ ਦਾ ਬੰਦਾ ਨਾਲ ਲਿਆ ਡਾਕਟਰ।
ਠੀਕ ਆ ਬਾਈ।
ਹੁਣ ਤੈਨੂੰ ਪਤਾ 50 50 ਨੂੰ ਬੱਸੀਆਂ ਵੇਚੀਆਂ ਲੋਕ ਫੰਡਰ।
ਸਹੀ ਗੱਲ ਆ ਬਾਈ।
ਇਹ 20 ਦਿਨ ਸਾਂਭਣੀ ਪਊ, 85,000 ਦੀ ਵੈੜ ਆ ਬਾਈ।
ਸਹੀ ਗੱਲ ਆ, ਜਮਾ ਜਾਇਜ਼ ਮੁੱਲ ਆ ਬਾਈ 45।
ਫੁੱਲ ਕੱਦ ਵਾਲੀ ਆ, ਬਾਕੀ ਵਾਲਾ ਬਰਾਬਰ ਖੜਾ ਦਿਖਾ ਦੇ।
ਫੁੱਲ ਕੱਦ, ਫੁੱਲ ਬਰੀਡ, ਪਲੀ ਵੀ ਬਹੁਤ ਆ।
ਹਾਂ।
ਬਾਈ। ਤੇ ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।